ਮਿੰਟੂ ਜੀ, ਇੱਕ ਹੋਰ ਵੱਡੀ ਖਬਰ ਜਿਹੜੀ ਉਹ ਮੀਡੀਆ ਦੇ ਵਿੱਚ ਆ ਰਹੀ ਹੈ, ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਵਾਲੀ। ਅਮਰੀਕਾ ਤੋਂ ਉਹਨੂੰ ਡਿਪੋਰਟ ਕਰਤਾ, ਦਿੱਲੀ ਪਹੁੰਚਿਆ ਤੇ ਇੱਥੇ ਐਨਆਈਏ ਨੇ ਨਾਲ ਦੀ ਨਾਲ NIA ਨੇ ਗ੍ਰਿਫਤਾਰ, ਹਾਂਜੀ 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 ਗ੍ਰਿਫਤਾਰ ਕਰ ਲਿਆ NIA ਨੇ।
ਲੈ ਲੈ ਹਿਰਾਸਤ ਚ। ਮੈਂ ਤੇ ਫਿਰ ਅੱਜ ਖਬਰਾਂ ਵੇਖੀਆਂ ਹੀ ਨਹੀਂ।
ਤੇ ਹੋਰ ਵੀ ਮੈਂ ਸੁਣਿਆ ਸੀ ਕਿ ਏਜੰਸੀਆਂ ਕੁਝ ਹੋਰ ਵੀ ਪਹੁੰਚ ਕਰ ਰਹੀਆਂ ਨੇ।
NIA
ਬਾਬਾ ਸਿੱਦੀਕੀ ਹੱਤਿਆ ਵਾਲਾ ਮਾਮਲਾ ਵੀ ਹੈ। ਤੇ ਇਹ ਡਿਪੋਰਟ ਕਰਨ ਦਾ ਤੇ ਕਿਵੇਂ ਸਾਰਾ ਇਹ ਥੋੜ੍ਹਾ ਜਿਹਾ ਕਹਾਣੀ ਸਾਨੂੰ ਦੱਸਿਓ।
ਨਹੀਂ, ਵੇਖੋ, ਪਤਾ ਕੀ ਹੁੰਦਾ ਕਿ ਜਦੋਂ ਕਿਸੇ ਨੂੰ ਡਿਪੋਰਟ ਕੀਤਾ, ਕੋਈ ਵਾਂਟਡ ਬੰਦਾ ਹੈ, ਤਾਂ ਕੇਂਦਰ ਸਰਕਾਰ ਦਾ ਜਿਹੜਾ ਮੰਤਰਾਲਾ ਲਾ ਲਓ, ਗ੍ਰਹਿ ਮੰਤਰਾਲਾ ਹੈ, ਉਹਨੇ ਦੇਖਣਾ ਕਿ ਕਿਸ NIA agency ਨੂੰ ਜਾਂ ਕਿਸ ਹੋਰ ਏਜੰਸੀ ਨੂੰ ਇਹਦੀ ਹਿਰਾਸਤ ਦੇਣੀ ਹੈ।
ਜੀ। ਜੀ।
ਤੇ NIA ਦੀ ਜਿਹੜੀ ਹਿਰਾਸਤ ਹੁੰਦੀ ਹੈ ਨਾ, ਉਹ ਹੁੰਦੀ ਹੈ ਅੱਤਵਾਦ ਵਾਲੇ ਮਾਮਲਿਆਂ 'ਚ।
ਹੂੰ।
ਤਾਂ ਇਹਦਾ ਮਤਲਬ ਇਹ ਹੈ ਕਿ ਜੋ ਇਹਨਾਂ ਨੇ ਸੂਚੀਆਂ ਬਣਾਈਆਂ ਹੋਈਆਂ ਨੇ ਕੈਟਾਗਰਾਈਜ਼ਡ ਕਰਕੇ, ਤਾਂ ਉਹਦੇ ਵਿੱਚ ਅਨਮੋਲ ਬਿਸ਼ਨੋਈ ਦਾ ਨਾਮ ਜਿਹੜਾ ਉਹ ਸੂਚੀ 'ਚ ਹੋਏਗਾ।
ਜੀ।
NIA ਨੂੰ ਹਿਰਾਸਤ ਤਦ ਮਿਲ ਗਈ ਆ।
ਹੂੰ।
ਦੂਜੀ ਗੱਲ ਇਹ ਆ ਕਿ NIA ਨੂੰ ਇਹ ਹਿਰਾਸਤ ਜਾਣੀ ਵੀ ਸੀ।
ਜੀ ਜੀ।
ਕਿਉਂ? ਉਹਦਾ ਇੱਕ ਬੜਾ ਵੱਡਾ ਕਾਰਨ ਆ, ਕਿਉਂਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਮੈਂ ਅੱਜ ਖਬਰਾਂ ਤਾਂ ਪੜ੍ਹੀਆਂ ਸੁਣੀਆਂ ਨਹੀਂ ਇੰਨੀਆਂ, ਪਰ ਕਿਉਂਕਿ ਤੁਹਾਨੂੰ ਪਤਾ ਕੈਨੇਡਾ ਗਵਰਨਮੈਂਟ ਨੇ ਆਫੀਸ਼ੀਅਲੀ ਨਾਂ ਲਿਆ ਹੋਇਆ ਲਾਰੈਂਸ ਗੈਂਗ ਦਾ, ਸਮਝਦੇ ਹੋ, ਕਿ ਇਹ ਭਾਰਤ ਸਰਕਾਰ ਵਾਸਤੇ ਯਾਨੀ ਭਾਰਤੀ ਏਜੰਸੀਆਂ ਵਾਸਤੇ ਕੰਮ ਕਰਦੇ ਨੇ।
ਹੂੰ, ਬਿਲਕੁਲ। ਜੀ।
ਹੁਣ ਇਹ ਜਿਹੜੀ ਪਹਿਲਾਂ ਤੇ ਗ੍ਰਿਫਤਾਰੀ ਦਾ ਰੌਲਾ ਹੀ ਇਹ ਪੈ ਗਿਆ ਨਾ ਕਿ ਕੈਨੇਡਾ 'ਚ ਹੋਈ ਆ, ਕੈਨੇਡਾ 'ਚ ਹਿਰਾਸਤ 'ਚ ਲਿਆ ਗਿਆ, ਪਰ ਬਾਅਦ ਦੇ ਵਿੱਚ ਕਲੀਅਰ ਹੋਇਆ ਕਿ ਲਾਰੈਂਸ ਬਿਸ਼ਨੋਈ ਦੇ ਭਰਾ ਨੂੰ ਅਮਰੀਕਾ ਤੋਂ ਫੜਿਆ ਗਿਆ ਸੀ।
ਹੂੰ। ਹੂੰ।
ਇਸ ਵਾਸਤੇ ਜਿਹੜੀ ਸਭ ਤੋਂ ਵੱਡੀ ਤੁਹਾਡੀ ਜਾਂਚ ਏਜੰਸੀ ਹੁੰਦੀ ਹੈ ਨਾ, ਉਹਦੇ ਕੋਲ ਹੀ ਹਿਰਾਸਤ ਜਾਊਗੀ, ਕਿਉਂਕਿ ਮਾਮਲਾ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇੰਟਰਨੈਸ਼ਨਲ ਬਣ ਜਾਂਦਾ ਹੈ, ਤੇ ਦੂਸਰੇ ਪਾਸੇ ਮਾਮਲਾ ਜਿਹੜਾ ਹੈ ਉਹ ਨਿੱਜਰ ਕਤਲकांड ਤੋਂ ਲੈ ਕੇ ਜੋ ਭਾਰਤ ਵਰਸਸ ਕੈਨੇਡਾ ਬਣਿਆ ਉਹਦੇ ਨਾਲ ਜੁੜਿਆ ਹੋਇਆ।
ਜੀ। ਇੰਟਰਨੈਸ਼ਨਲੀ। ਜੀ। ਜੀ।
ਸੋ ਇਸ ਕਰਕੇ ਇਹ ਕੋਈ ਮੇਰੇ ਖਿਆਲ ਦੇ ਨਾਲ ਅਚਰਜ ਵਾਲੀ ਗੱਲ ਨਹੀਂ ਹੈ, ਅਚੰਭੇ ਵਾਲੀ ਗੱਲ ਨਹੀਂ ਹੈ। ਇਹ ਕਸਟਡੀ ਜਿਹੜੀ ਆ ਉਹ NIA ਕੋਲ ਜਾਣੀ ਸੀ, ਨੰਬਰ 1।
ਹੂੰ।
ਨੰਬਰ 2, ਅਨਮੋਲ ਬਿਸ਼ਨੋਈ ਬਾਰੇ ਮੈਂ ਤਾਂ, ਕਿਉਂਕਿ ਮੈਂ ਅੱਗੇ ਵੀ ਦੱਸਿਆ, ਮੈਂ ਤੁਹਾਨੂੰ ਫਿਰ ਯਾਦ ਕਰਾ ਦੇਵਾਂ ਕਿ ਇਹ ਜਿਹੜੇ ਕੁਝ ਬੰਦੇ ਨੇ ਬਿਲਕੁਲ ਮੇਰੇ ਆਲੇ ਦੁਆਲੇ ਦੇ ਪਿੰਡਾਂ ਦੇ ਆ, ਸਾਡੇ ਤੋਂ ਥੋੜੇ ਛੋਟੇ ਨੇ, ਤੇ ਇਦਾਂ ਮਤਲਬ ਕਿ ਮੈਂ ਕਦੇ ਮਿਲਿਆ ਤਾਂ ਨਹੀਂ ਇਹਨਾਂ ਨੂੰ, ਉਮਰ ਦਾ ਬੜਾ ਫਾਸਲਾ ਸੀ।
ਹੂੰ। ਜੀ। ਹੂੰ।
ਬਈ ਇਹਨਾਂ ਬਾਰੇ ਪਰਿਵਾਰਕ ਬੈਕਗ੍ਰਾਉਂਡ ਵੀ, ਇਹਨਾਂ ਦਾ ਪਹਿਲਾਂ ਦਾ ਜੀਵਨ, ਉਹ ਸਾਰੀਆਂ ਚੀਜ਼ਾਂ ਤਕਰੀਬਨ ਜਾਣਦੇ ਹਾਂ ਅਸੀਂ।
ਜੀ।
ਹੁਣ ਜਿਹੜਾ ਇਹ ਲਾਰੈਂਸ ਬਿਸ਼ਨੋਈ ਸੀ, ਇਹ ਤੇ ਪਹਿਲਾਂ ਹੀ ਪੈ ਗਿਆ ਸੀ ਇਸ ਲਾਈਨ 'ਚ। ਕਿਸ ਲਾਈਨ 'ਚ ਇਨ ਸੈਂਸ ਕਿ ਮਤਲਬ ਲੜਾਈ ਪੜ੍ਹਾਈ ਉੱਥੇ ਸ਼ੁਰੂ ਹੋ ਗਈ ਯੂਨੀਵਰਸਿਟੀ ਦੇ ਵਿੱਚ, ਇਹਨਾਂ ਦਾ ਕੰਮ ਵਿਦਿਆਰਥੀ ਰਾਜਨੀਤੀ ਤੋਂ ਵਾਧਾ ਵਾਧਾ ਤੁਰਿਆ ਗਿਆ।
ਹੂੰ।
ਜਿਹੜਾ ਇਹ ਅਨਮੋਲ ਸੀਗਾ, ਐਕਚੁਅਲ 'ਚ ਇੱਕ ਨਾ ਕੋਈ ਛੋਟਾ ਮੋਟਾ ਕ੍ਰਾਈਮ ਕਰ ਬੈਠੇ ਇੱਥੇ ਇਸੇ ਏਰੀਏ 'ਚ ਰਲ ਕੇ, ਮਤਲਬ ਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਮੁੰਡੇ ਜਵਾਨੀ ਵੇਲੇ ਕਰਦੇ ਆ, ਉਹ ਛੋਟਾ ਮੋਟਾ ਕ੍ਰਾਈਮ ਜਿਹੜਾ ਪਰਚਾ ਦਰਜ ਹੋ ਗਿਆ।
ਹੂੰ। ਜੀ। ਹੂੰ।
ਜਦੋਂ ਪਰਚਾ ਦਰਜ ਹੋ ਗਿਆ ਤੇ ਉਧਰੋਂ ਦੇਖੋ ਕਿਸਮਤਾਂ ਘਰਾਂ ਦੀਆਂ ਕਿਹੋ ਜਿਹੀਆਂ ਹੁੰਦੀਆਂ ਨੇ। ਲਾਰੈਂਸ ਬਿਸ਼ਨੋਈ ਦਾ ਕੰਮ ਖਿੱਲਰ ਗਿਆ, ਇਹਨਾਂ ਦੇ ਕਜ਼ਨ ਬ੍ਰਦਰ ਦੀ ਹੱਤਿਆ ਕਰਵਾ ਦਿੱਤੀ ਗਈ ਸੀ, ਠੀਕ ਹੈ ਜੀ।
ਹੂੰ। ਜੀ।
ਉਹਦਾ ਬਦਲਾ ਲੈਣ ਵਾਸਤੇ ਫਿਰ ਇਹਨੇ ਲਾਰੈਂਸ ਨੇ ਬਥੇਰਾ ਕੁਛ ਕੀਤਾ। ਉਹ ਤੁਸੀਂ ਪੌਡਕਾਸਟਾਂ 'ਚ ਅੱਜ ਕੱਲ੍ਹ ਅਕਸਰ ਸੁਣਦੇ ਹੋ, ਤੇ ਮੈਂ ਮਤਲਬ ਕਿ ਇਹਦੇ ਕਜ਼ਨ ਬ੍ਰਦਰ ਨੂੰ ਵੀ ਵੇਖਿਆ ਹੋਇਆ ਜਿਹਦੀ ਮਤਲਬ ਕਿ ਹੱਤਿਆ ਹੋਈ ਸੀ।
ਅੱਜ ਕੱਲ੍ਹ, ਹਾਂਜੀ ਹਾਂਜੀ। ਹੂੰ।
ਉਸ ਤੋਂ ਬਾਅਦ ਇਹਦਾ ਕੰਮ ਚੱਲ ਗਿਆ। ਹੁਣ ਹੁੰਦਾ ਕੀ ਆ ਕਿ ਜਦੋਂ ਇੱਕ ਭਰਾ ਪਹਿਲਾਂ ਹੀ ਇਹੋ ਜਿਹੀ ਦੁਨੀਆ 'ਚ ਆ, ਦੂਜੇ ਪਾਸੇ ਤੁਸੀਂ ਕੋਈ ਕ੍ਰਾਈਮ ਕਰ ਲਿਆ ਤਾਂ ਪੁਲਿਸ ਹੱਥ ਧੋ ਕੇ ਮਗਰ ਪੈ ਜਾਂਦੀ।
ਹੂੰ।
ਉਹਨਾਂ ਫਿਰ ਜਾਇਜ਼ ਨਜਾਇਜ਼ ਪਰਚੇ ਜਿਹੜੇ ਉਹ ਜੜਨੇ ਸਟਾਰਟ ਕਰ ਦਿੱਤੇ।
ਬਿਲਕੁਲ।
ਸੋ ਇਹ ਵੀ ਨਿਕਲ ਗਿਆ, ਫਿਰ ਇਹ ਵੀ ਇਸੇ ਰਸਤੇ ਪੈ ਗਿਆ।
ਹੂੰ।
ਫਿਰ ਤੁਹਾਨੂੰ ਪਤਾ ਹੀ ਆ ਕਿ ਮੂਸੇ ਵਾਲੇ ਦੀ ਹੱਤਿਆ, ਉੱਥੋਂ ਤੱਕ ਗੱਲ ਗਈ।
ਜੀ।
ਫਿਰ ਇਹ ਫੇਕ ਪਾਸਪੋਰਟ ਬਣਾ ਕੇ ਇੱਕ ਇਹਨਾਂ ਦੇ ਪਿੰਡ ਦਾ ਇਹਨਾਂ ਦਾ ਰਿਸ਼ਤੇਦਾਰ ਹੀ ਆ, ਸ਼ਾਇਦ ਉਹਦਾ ਨਾਂ ਸੀ ਸਚਿਨ, ਕੁਛ ਇਸ ਤਰ੍ਹਾਂ ਦਾ ਨਾਂ ਸੀਗਾ, ਇਹ ਮਤਲਬ ਕਿ ਨਿਕਲ ਗਏ ਸੀ।
ਹੂੰ। ਜੀ।
ਤਾਂ ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ ਸੀਗੀ, ਸ਼ਾਇਦ ਕੋਈ ਪਾਰਟੀ ਕਰਦਿਆਂ ਉਹਦੇ ਵਿੱਚ ਹੋਈ ਸੀ ਨਾ, ਉਦੋਂ ਵੇਖਿਆ ਸੀ ਕੋਈ ਪਾਰਟੀ ਵਗੈਰਾ ਚੱਲ ਰਹੀ ਸੀਗੀ ਜਿਹਦੇ ਵਿੱਚ ਕਰਨ ਔਜਲੇ ਦਾ ਜ਼ਿਕਰ ਸੀਗਾ, ਯਾਦ ਹੈ ਤੁਹਾਨੂੰ?
ਹਾਂ, ਇੱਕ ਫੋਟੋ ਸੀ ਉਹ ਵੀਡੀਓ ਵਿੱਚ, ਸ਼ਾਇਦ ਕੋਈ ਕਲੱਬ ਵਗੈਰਾ ਪਾਰਟੀ ਕਹਿ ਸਕਦੇ ਆਪਾਂ ਉਹਦਾ। ਜੀ ਜੀ। ਹਾਂਜੀ, ਮੈਨੂੰ ਯਾਦ ਫੋਟੋ, ਬਿਲਕੁਲ।
ਉਹ ਕਾਫੀ ਵਾਇਰਲ ਹੋ ਗਈ। ਉਦੋਂ ਬਾਅਦ ਪਤਾ ਲੱਗਿਆ ਕਿ ਅਨਮੋਲ ਵਾਕਿਆ ਉੱਥੇ ਪਹੁੰਚਿਆ ਹੋਇਆ।
ਹੂੰ।
ਤੇ ਮਾਫ ਕਰਨਾ, ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੋਈ ਕਿ ਜਿਹੜਾ ਸਲਮਾਨ ਖਾਨ ਹੈ ਉਹਦਾ ਬਹੁਤ ਕਰੀਬੀ ਇਹਨਾਂ ਨੇ ਮਾਰ ਦਿੱਤਾ, ਬਾਬਾ ਸਦੀਕੀ।
ਜੀ।
ਜਿਹੜਾ ਬਾਬਾ ਸਦੀਕੀ ਦਾ ਕਤਲ ਸੀ ਉਹਦਾ ਮਾਸਟਰਮਾਈਂਡ ਜਿਹੜਾ ਸੀਗਾ ਨਾ, ਉਹ ਇਹਨੂੰ ਹੀ ਗਿਣਿਆ ਗਿਆ, ਅਨਮੋਲ ਬਿਸ਼ਨੋਈ ਨੂੰ।
ਹੂੰ, ਬਿਲਕੁਲ।
ਉਹ ਕੇਸ ਇਸ ਤਰ੍ਹਾਂ ਦਾ ਬਣ ਗਿਆ ਕਿਉਂਕਿ ਬੰਬੇ ਦੇ ਵਿੱਚ ਉਹਦੀ ਬੜੀ ਚੜ੍ਹਤ ਸੀ ਸਿਆਸੀ ਤੌਰ ਤੇ ਵੀ, ਪੈਸੇ ਧੇਲੇ ਬੰਨੀਓ ਵੀ, ਤੇ ਫਿਰ ਦਹਿਸ਼ਤ ਵੀ ਮਚ ਗਈ, ਸਰਕਾਰ ਤੇ ਵੀ ਦਬਾਅ ਬਣਦਾ ਹੈ।
ਜੀ। ਹੂੰ।
ਹੋਇਆ ਕੀ ਆ ਕਿ ਜਿਹੜਾ ਮਤਲਬ ਕਿ ਉਹ ਪਰਿਵਾਰ ਆ, ਤਾਂ ਉਸ ਪਰਿਵਾਰ ਨੂੰ ਹੀ ਉਹਨਾਂ ਦੀ ਏਜੰਸੀ ਨੇ ਇੱਕ ਪੀੜਤ ਪਰਿਵਾਰ ਵਜੋਂ ਰਜਿਸਟਰਡ ਕੀਤਾ ਸੀਗਾ।
ਹੂੰ।
ਤਾਂ ਉਹਨਾਂ ਨੂੰ E-Mail ਕੀਤੀ ਉੱਥੋਂ ਦੀਆਂ ਏਜੰਸੀਆਂ ਨੇ ਕਿ ਭਾਈ ਜਿਹੜਾ ਇਹ ਅਕਿਊਜ਼ ਆ ਲਾਰੈਂਸ ਬਿਸ਼ਨੋਈ ਦਾ ਭਰਾ ਅਨਮੋਲ ਬਿਸ਼ਨੋਈ, ਕਿ ਇਸ ਨੂੰ ਅਮਰੀਕਾ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ।
ਜੀ। ਹੂੰ।
ਤਾਂ ਜਿਵੇਂ ਹੀ ਤੁਸੀਂ ਦੇਖੋਗੇ E-Mail ਦਾ ਇੱਕ ਟੋਟਾ ਵਾਇਰਲ ਹੁੰਦਾ, ਤਿਵੇਂ ਰਾਤ ਹੀ ਇੱਕ ਵੱਡੀ ਖਬਰ ਬਣ ਗਈ ਸੀ।
ਹੂੰ।
ਬਹੁਤ ਵੱਡੀ ਖਬਰ ਬਣ ਗਈ ਕਿ ਅਨਮੋਲ ਬਿਸ਼ਨੋਈ ਬਹੁਤ ਜਲਦੀ ਡਿਪੋਰਟ ਕਰਕੇ ਭਾਰਤ ਭੇਜਿਆ ਜਾਊਗਾ ਤੇ ਬਹੁਤ ਜਲਦੀ ਉਹਦੀ ਹਿਰਾਸਤ ਏਜੰਸੀ ਨੂੰ ਮਿਲ ਜਾਊਗੀ।
ਹੂੰ। ਜੀ।
ਤਾਂ ਹੁਣ ਉਹ ਆ ਗਿਆ ਅਨਮੋਲ ਬਿਸ਼ਨੋਈ, ਜਿਵੇਂ ਤੁਸੀਂ ਦੱਸ ਰਹੇ ਹੋ। ਤਾਂ ਦੇਖੋ ਹੁਣ ਅੱਗੇ ਜਾਂਚ ਪੜਤਾਲ ਚੋਂ ਕੀ ਕੱਢਦੇ ਆ,
ਹੂੰ।
ਜਾਂਚ ਪੜਤਾਲ ਚੋਂ ਕੀ ਕੱਢਦੇ ਆ।
ਜੀ।
ਤੇ ਬਾਕੀ ਜਿਹੜੀ ਉਹਦੀ ਹਿਰਾਸਤ ਆ, ਮੇਰੇ ਖਿਆਲ ਦੇ ਨਾਲ ਪੰਜਾਬ ਪੁਲਿਸ ਨੂੰ ਵੀ ਮਿਲੂਗੀ, ਕਿਉਂਕਿ ਲਾਰੈਂਸ ਦੀ ਹਿਰਾਸਤ ਤੇ ਹੁਣ ਮਿਲਦੀ ਨਹੀਂ ਹੈ ਨਾ ਛੇਤੀ ਕੀਤੇ ਸਟੇਟ ਪੁਲਿਸ ਨੂੰ, ਪਰ ਅਨਮੋਲ ਬਿਸ਼ਨੋਈ ਦੀ ਹਿਰਾਸਤ ਪੰਜਾਬ ਪੁਲਿਸ ਵੀ ਲੈਣ ਦਾ ਯਤਨ ਕਰੇਗੀ।
ਹੂੰ।
ਦੇਖੋ ਕਦੋਂ ਵਾਰੀ ਆਉਂਦੀ ਹੈ।
ਜੀ। ਹੂੰ।
ਜੀ ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਖੁਸ਼ ਢਿੱਲੋਂ ਜੀ ਦੱਸ ਰਹੇ ਕਿ ਸਚਿਨ ਬਿਸ਼ਨੋਈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਸੀ ਮੁੰਡੇ ਦਾ, ਰਿਸ਼ਤੇਦਾਰ ਸੀ ਜੀ।
ਹਾਂਜੀ, ਉਹ ਇਹਨਾਂ ਦਾ ਰਿਸ਼ਤੇਦਾਰ ਹੀ ਸੀ ਪਿੰਡ ਦੇ ਵਿੱਚੋਂ। ਹਾਂਜੀ ਹਾਂਜੀ,
ਤੇ ਜੱਟ ਔਨ ਫਾਇਰ ਬਾਈ ਦੱਸ ਰਹੇ ਕਿ ਇਹ ਦੁਬਈ ਤੋਂ ਵਾਇਆ ਮੈਕਸੀਕੋ USA ਦਾਖਲ ਹੋਇਆ ਸੀ ਕਹਿੰਦੇ।
ਦੁਬਈ ਤੋਂ ਮੈਕਸੀਕੋ, ਠੀਕ ਹੈ ਜੀ, ਮੈਕਸੀਕੋ, ਚੱਲ ਮੈਕਸੀਕੋ ਚਲੀਏ।
ਫਿਲਮ ਆਈ ਸੀ। ਹਾਂ, ਇੱਕ ਕਮੈਂਟ ਹੋਰ ਹੈ ਕੰਗ ਸਰੀ ਵਾਲਾ ਜੀ ਇਹਨਾਂ ਦਾ, ਇਹ ਕਹਿੰਦੇ ਕਿ ਅਮਰੀਕਾ ਦੇ ਵਿੱਚ ਬਿਸ਼ਨੋਈ ਨੂੰ ਗੋਲਡੀ ਬਰਾੜ ਤੋਂ ਖਤਰਾ ਸੀ। ਹੁਣ ਖੈਰ ਪਤਾ ਨਹੀਂ, ਇਹ ਵੱਖਰੇ ਵੱਖਰੇ ਪੱਖ ਨੇ।
ਦੇਖੋ, ਉੱਥੇ ਵੀ ਕਿਤੇ ਨਾ ਕਿਤੇ ਨਾ ਇੱਕ ਥਿਊਰੀ ਦਿੱਤੀ ਜਾਂਦੀ ਆ ਕਿ ਇਹ ਜਿਹੜਾ ਗੈਂਗ ਆਪਸ ਦੇ ਵਿੱਚ ਪਾਟ ਗਿਆ, ਉਹਦੀ ਇੱਕ ਵਜ੍ਹਾ ਅਨਮੋਲ ਸੀ
ਹੂੰ
ਕਿ ਬਈ ਸ਼ਾਇਦ ਉਹਦੀ ਜਿਹੜੀ ਪੈਰਵੀ ਆ ਜਾਂ ਕੋਈ ਇਦਾਂ ਦਾ ਮਸਲਾ ਜਿਹੜਾ ਉਹ ਇਹਨਾਂ 'ਚ ਬਣਿਆ। ਹੁਣ ਇਹ ਗੱਲਾਂ ਜਿਹੜੀਆਂ ਹੁੰਦੀਆਂ ਨੇ, ਇਹ ਪਰਦੇ ਦੀਆਂ ਹੁੰਦੀਆਂ ਨੇ, ਬਹੁਤਾ ਕੁਝ ਬਾਹਰ ਨਹੀਂ ਆਉਂਦਾ।
ਜੀ।
ਇਹ ਤਾਂ ਆਪਾਂ ਨੂੰ ਪਤਾ ਹੈ ਕਿ ਰੋਹਿਤ ਗੋਦਾਰਾ ਤੇ ਜਿਹੜਾ ਗੋਲਡੀ ਸੀ ਉਹ ਅੱਡ ਹੋ ਗਏ, ਉਹ ਤੇ ਸਾਫ਼ ਹੈ, ਉਹ ਤੇ ਹੁਣ ਆਪ ਵੀ ਦਾਅਵਾ ਕਰਦੇ ਆ, ਪਰ ਦੱਸਦੇ ਆ ਕਿ ਇਹ ਵਜ੍ਹਾ ਜਿਹੜੀ ਉਹ ਅਨਮੋਲ ਰਿਹਾ ਹੈ ਕਿਤੇ ਨਾ ਕਿਤੇ।
ਹੂੰ ਬਿਲਕੁਲ। ਹੂੰ
ਇਹਦੇ ਵਿੱਚ ਹੁਣ ਕਿੰਨਾ ਕੁ ਸੱਚ ਹੈ, ਕ੍ਰਾਈਮ ਦੀ ਦੁਨੀਆ ਦਾ ਪਰਦਾ ਹੈ।
ਬਿਲਕੁਲ ਜੀ, ਬਿਲਕੁਲ ਮਿੰਟੂ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਦੋਸਤੋ ਤੁਹਾਡਾ ਸਾਰੇ ਦੋਸਤਾਂ ਦਾ ਜੀ। ਮਨਦੀਪ ਸਿੰਘ ਜੀ ਹੋਰਾਂ ਦਾ ਇੱਕ ਕਮੈਂਟ ਪੜ੍ਹਦੇ ਹਾਂ, ਫਿਰ ਆਪਾਂ ਅੱਗੇ ਨੂੰ ਚੱਲਦੇ ਹਾਂ। ਕਹਿੰਦੇ ਕਿ ਬਲਤੇਜ ਪੰਨੂ ਹੋਰਾਂ ਨੂੰ ਕਹਿੰਦੇ ਪੰਜਾਬ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ ਜੀ।
ਚਲੋ ਵਧਾਈ ਆ। ਅੱਛਾ ਦੇਖੋ ਤੁਸੀਂ, ਇਹ ਆਪਾਂ ਗੱਲ ਕਰਕੇ ਹਟੇ ਸੀ ਨਾ ਉਦਣ ਵੀ ਯਾਰ ਮੈਨੂੰ ਬੜੀ ਹੈਰਾਨੀ ਹੋਈ ਕਿ ਚੀਫ ਸਪੋਕਸਪਰਸਨ ਜਿਹਦੀ ਦੌੜ ਦੇ ਵਿੱਚ ਬਲਤੇਜ ਪੰਨੂ ਸਨ, ਕਿ ਉਹਨਾਂ ਦੀ ਜਗ੍ਹਾ, ਕਿਉਂਕਿ ਉਹ ਪੱਤਰਕਾਰ ਬਹੁਤ ਲੰਮੇ ਸਮੇਂ ਤੱਕ ਪੱਤਰਕਾਰੀ ਕਰਦੇ ਰਹੇ।
ਹੂੰ ਜੀ।